ਪ੍ਰਾਹੁਣੇ ਨੂੰ ਸੁੱਕੀ ਪਈ ਨੇ ਮੇਰੇ ਸਾਲੇ ਨੂੰ, ਆਇਆ ਦੇਖੋ ਵੀ ਤੁਸੀਂ ਪ੍ਰਾਹੁਣਾ ਆਇਆ ਹੈ, ਕੋਈ ਮੀਟ ਮੂਟ ਮੰਗਾ। ਉਦੋਂ ਕਹਿੰਦਾ ਸੀ ਉਹ ਮੇਰਾ ਠਾੜਾ ਕਰ ਦੂਗਾ।
ਤੂੰ ਤਾਂ ਯਾਰ ਜਮੀ ਸਿਰੇ ਲਾਤੀ ਕਹਾਣੀ, ਤੂੰ ਤਾਂ ਕਹਿੰਦਾ ਸੀ ਮੈਂ ਪੀਂਦਾ ਨਹੀਂ ਹੈਗਾ ਹੁਣ। ਬਾਈ ਨੂੰ ਬੁਲਾਉਣਾ ਮੈਂ।
ਓਏ ਆਹਾ ਓਏ, ਤੂੰ ਪੀਣ ਲੱਗ ਗਿਆ?
ਕਿਹੜਾ? ਮੈਂ ਉਹ ਕਹਿੰਦਾ ਵੀ ਦਾਰੂ ਪੀਂਦਾ, ਥੋੜੀ ਨੰਗਾ ਦੀ ਮੈਂ ਦਾਰੂ ਨਹੀਂ ਪੀਂਦਾ। ਕਿਹੜਾ ਕਹਿੰਦਾ ਵੀ ਦਾਰੂ ਪੀਤੀ ਆ ਮੈਂ?
ਤੂੰ ਤਾਂ ਕਹਿੰਦਾ ਨਹੀਂ ਮੈਂ ਪੀਂਦਾ ਨਹੀਂ ਓਏ।
ਮੈਂ ਕਿਤੋਂ ਪੀਤੀ ਆ?
ਮੈਂ ਤੂੰ ਤੁਰ ਕੇ ਦਿਖਾ ਮਾੜਾ ਜਿਹਾ ਜਿੰਨਾ।
ਓ ਮੇਰਾ ਸਾਲਾ, ਇੱਧਰ ਆ ਓਏ, ਝੱਟ ਦੇਖਣੀ ਆ। ਲੁਕੋ ਕੇ ਮੇਰੇ ਸਾਲੇ ਮੇਰੀ ਤੀਵੀਂ ਨੂੰ ਹਜੇ 420 ਕਰਦੇ ਨੇ ਮੇਰੇ ਨਾਲ।
ਦੋ ਬਾਈ ਓਏ, ਓ ਛੱਡ ਦੋ ਯਾਰ, ਓ ਰਿਸ਼ਤੇਦਾਰ ਆ, ਫੇਰ ਵੀ ਛੱਡ ਦੋ ਓਏ। ਓ ਛੱਡ ਦੇ, ਛੱਡ ਦੇ।
ਮੈਂ ਮਾਰਤੀ।
ਖੜ ਜਾ, ਖੜ ਜਾ।
ਜਿਹੜੇ ਪੱਟਾਂ ਤੇ ਥਾਪੀਆਂ ਮਾਰਦਾ ਨਾ, ਇਹ ਨਾ ਹੋਣਗੇ ਰਹਿਣੇ ਨਾ ਤੇਰੇ।
ਮਾਰਾਂ ਨਾ ਮੇਰੇ ਸਾਲੇ ਦੇ ਜਬੜੇ ਤੇ।
ਆ ਜਾ, ਆ ਜਾ ਹੁਣ ਆ।
ਇਹ ਕੋਈ ਪਾਂਚੇ ਮਾਰਦੀ ਆ।
ਤੂੰ ਨਾ ਬਾਹਲਾ ਬੋਲ, ਤੇਰੇ ਮਾਰੇ ਨਾ ਚਾਪੜਾਂ ਮੇਰੇ
ਤੂੰ ਇੱਧਰ ਬੈਠ।
ਉਹ ਕਿਹੜਾ ਭਾਈ?
ਇੱਧਰ ਬੈਠਾ ਬਾਈ।
ਉਰੀ ਆਇਆ, ਉਰੀ ਬੈਠੇ ਦੀ ਹਵਾ 'ਚ।
ਇੱਧਰ ਬੈਠਾ ਹੈ।
ਇੱਥੇ ਆ ਜਾ।
ਹੋਰ ਠੀਕ ਹੋ ਜੀ?
ਵਧੀਆ, ਵਧੀਆ, ਵਧੀਆ। ਹੋਰ ਤੂੰ ਸੁਣਾ?
ਵਧੀਆ ਹੈ। ਅੱਜ ਕਿਵੇਂ ਬਾਹਰੇ ਬਹਿ ਗਏ?
ਬਾਹਰ ਦਾ ਹਵਾ, ਇੱਧਰੋਂ ਠੰਡੀ ਹਵਾ ਲੈਂਦੇ ਸੀ, ਮੈਂ ਕਿਹਾ ਚੱਲ ਰੋਜ਼ ਅੰਦਰ ਕੀ ਕਰਨਾ।
ਮੈਂ ਤਾਂ ਤੁਹਾਡੇ ਵੀ ਕੰਮ ਆਇਆ ਸੀ ਜੀ ਇੱਕ।
ਦੱਸ।
ਮੈਂ ਤਾਂ ਸਹੁਰੀ ਗਿਆ ਸੀਗਾ।
ਅੱਛਾ, ਆ ਗਏ ਜਵਾਕ, ਆ ਗਏ?
ਜਵਾਕ ਤਾਂ ਕਿਹੜੇ ਆਏ ਨੇ।
ਕਿਉਂ?
ਜਵਾਕਾਂ ਹੀ ਲੈਣ ਗਿਆ ਸੀ ਮੈਂ।
ਅੱਛਾ।
ਉਹ ਤਾਂ ਮੈਨੂੰ ਪੁੱਛਿਆ ਨਹੀਂ ਗਿਣਿਆ ਨਹੀਂ ਮੇਰੇ ਸਾਲੇ, ਮੈਨੂੰ ਤਾਂ ਉਹ ਭਿਉਂ ਭਿਉਂ ਕੁੱਟਿਆ ਉਹਨਾਂ ਨੇ ਤਾਂ ਮੈਨੂੰ।
ਨਹੀਂ, ਆਏਂ ਤਾਂ ਕਿਉਂ ਕੁੱਟਿਆ? ਮਾੜਾ ਮੋਟੀ ਤੇਰੇ ਕੋਈ ਗਲਤੀ ਹੋਊਗੀ, ਕੋਈ ਦਾਰੂ ਦੂਰੂ ਪੀਤੀ ਹੋਊਗੀ ਤਾਂ।
ਨਾ ਨਾ, ਮੈਂ ਤਾਂ ਦਾਰੂ ਦੂਰੂ ਕੁਛ ਨਹੀਂ ਪੀਤੀ ਉੱਥੇ।
ਨਹੀਂ, ਫਿਰ ਐਂ ਤਾਂ ਅਗਲਾ ਕੁੱਟ ਨਹੀਂ ਸਕਦਾ ਨਾ।
ਕਹਿੰਦੇ ਤੂੰ ਤਾਂ ਕੁੜੀ ਨੂੰ ਤੰਗ ਕਰਦਾ ਲੈ।
ਤੇ ਤੰਗ ਕਰਦਾ ਹੋਏਗਾ ਤਾਂਹੀਓ ਕੁੱਟਿਆ ਅਗਲੇ ਨੇ।
ਉਹਨੂੰ ਐਂ ਕਹਿ ਦੇ ਵੀ ਕੁੜੀ ਨੂੰ ਪੁੱਛ ਲਓ ਵੀ ਕੀ ਕਸੂਰ ਆ, ਮੈਂ ਕਾਹਦੇ ਪਿੱਛੇ ਨੂੰ ਤੰਗ ਕਰਦਾ ਕਿ ਤੂੰ।
ਅੱਛਾ, ਕੁੜੀ ਕੀ ਕਹਿੰਦੀ ਫਿਰ?
ਉਹ ਤਾਂ ਹੈ ਹੀ ਨਹੀਂ, ਤੈਨੂੰ ਲੁਕੋ ਤੀ ਤੂੰ ਤਾਂ ਕਿਸੇ ਪਾਸੇ।
ਅੱਛਾ, ਲੁਕੋਤੀ ਤੀ।
ਹਾਂ।
ਨਹੀਂ, ਗਲਤੀ ਤਾਂ ਤੇਰੇ 'ਚ ਹੋਊਗੀ, ਨਹੀਂ ਤਾਂ ਐਂ ਤਾਂ ਕੌਣ ਕੁੱਟਦਾ ਗਾ ਯਾਰ।
ਆਪਾਂ ਕਿਵੇਂ ਕਰੀਏ ਹੁਣ?
ਕਿਵੇਂ ਤਾਂ ਕੇਰਾਂ ਹੁਣ ਆਪਾਂ ਨੂੰ ਜਾਣਾ ਪਊ ਉੱਥੇ।
ਅੱਛਾ ਜੀ।
ਅੱਜ ਤਾਂ ਮੈਨੂੰ ਕੰਮ ਆ ਥੋੜਾ ਜਿਹਾ, ਕੱਲ ਨੂੰ ਵਗ ਚੱਲਾਂਗੇ ਆਪਾਂ 8 ਕੁ ਵਜੇ।
ਠੀਕ ਹੈ ਜੀ।
ਤੇ ਉੱਥੇ ਜਾ ਕੇ ਪਤਾ ਲੱਗੂ, ਜੇ ਤੇਰੇ 'ਚ ਗਲਤੀ ਹੋਈ ਤਾਂ ਭਾਈ ਤੈਨੂੰ ਕਹਾਂਗੇ। ਅਸਲ ਤਾਂ ਆਪਾਂ ਲੈ ਕੇ ਆਵਾਂਗੇ ਅਗਲੇ ਨੂੰ, ਜਿਵੇਂ ਹੋਇਆ ਕੁਛ।
ਮੇਰੇ ਤਾਂ 1% ਦੀ ਗਲਤੀ ਨਹੀਂ ਹੈਗੀ ਜੀ।
ਚਲੋ ਉਹ ਤਾਂ ਤਾਂ ਹੁਣ ਦੱਸਤਾ, ਉਹ ਉੱਥੇ ਜਾ ਕੇ ਉਹਨਾਂ ਦੇ ਵੀ ਮੂੰਹ ਸੁੰਘਣਾ ਪਊ ਆਪਾਂ ਨੂੰ।
ਇੱਕ ਮੇਰਾ ਸਾਲਾ ਵੱਡਾ ਗਾ।
ਅੱਛਾ।
ਉਹ ਤਾਂ ਮੇਰਾ ਸਾਲਾ ਨਾ ਪੁੱਛੇ ਨਾ ਗਿਣੇ ਨੇ, ਮੈਨੂੰ ਉਰੀ ਚਿੰਬੜ ਜਾ ਕਰੇ ਤਾਂ।
ਨਹੀਂ, ਐਂ ਤਾਂ ਚਿੰਬੜ ਕਿਵੇਂ ਜਾਊ ਅਗਲਾ? ਚਲੋ ਉਹਨੂੰ ਵੀ ਕਹਾਂਗੇ ਵੀ ਕਿਉਂ ਕੁੱਟਿਆ ਭਾਈ।
ਚਲੋ ਠੀਕ ਹੈ ਜੀ, ਫਿਰ ਤੜਕੇ ਚੱਲੀਏ ਆਪਾਂ?
ਹਾਂ, ਤੜਕੇ ਵਗ ਚੱਲਾਂਗੇ 8 ਕੁ ਵਜੇ।
ਠੀਕ ਹੈ ਜੀ।
ਅੱਜ ਮੈਨੂੰ ਕੰਮ ਆ ਥੋੜਾ ਜਿਹਾ, ਮੈਂ ਕੰਮ ਜਾ ਆਵਾਂ।
ਚਲੋ ਠੀਕ ਹੈ ਜੀ, ਫਿਰ ਆਪਾਂ 8 ਕੁ ਵਜੇ ਵਗ ਚੱਲਾਂਗੇ।
ਹਾਂ।
ਹਾਂ, ਨਾਲੇ ਬਾਈ ਚਰਨ ਨੂੰ ਲੈ ਚੱਲਾਂਗੇ ਨਾਲ ਹੀ।
ਚਰਨ ਨੂੰ ਨਾਲ ਲੈ ਚੱਲਾਂਗੇ ਆਪਾਂ।
ਠੀਕ ਹੈ ਜੀ ਫਿਰ।
ਠੀਕ ਹੈ ਬਾਈ।
ਲੈ ਹੁਣ ਆ ਗਈ ਹੈ, ਰੱਖ ਲਈ ਹੁਣ ਤੈਨੂੰ।
ਕਿਉਂ, ਆਉਣਾ ਨਹੀਂ ਸੀ ਆਪਦੇ ਘਰੇ?
ਮੇਰੇ ਸਾਲਾ ਨੇ ਐ ਬਿਠਾ ਲਈ ਕਿਵੇਂ ਵੀ ਇਹ ਤਾਂ ਤੋਰਨੀ ਨਹੀਂ। ਮੇਰੇ ਸਾਲੇ ਮਲੰਗਾ।
ਮੇਰੀ ਗੱਲ ਸੁਣ ਲਾ, ਬੈਠਿਆ ਨਾ ਇੱਜ਼ਤ ਕਰਾ ਲਾ, ਆ ਵਾਧੂ ਘਾਟੂ ਜੇ ਨਾ ਬੋਲ।
ਨਾ ਕਟਵਾ ਕੇ ਯਾਰ ਨੂੰ ਹੁਣ ਤੇਰਾ ਢਿੱਡ ਭਰ ਗਿਆ।
ਆਪਦੀ ਕਰਤੂਤੀ ਛਿੱਤਰ ਖਾਦੇ ਨੇ, ਮੈਂ ਨਹੀਂ ਕਟਾਇਆ, ਬਣਿਆ ਜਾ।
ਕਹਿੰਦਾ ਮੇਰੇ ਸਾਲਾ ਤਾਂ ਸਮਝਿਆ ਨਹੀਂ, ਮੇਰੀ ਵੀ ਲੈ ਗਏ ਉੱਥੇ। ਹੁਣ ਤਾਂ ਕਹਿੰਦਾ ਤੇਰੇ ਉਹ ਮਾਲ ਪੂਰੇ ਲੱਗ ਪਾਸੇ ਉਹਨਾਂ ਨੇ। ਕੱਢ ਮੇਰੇ ਸਾਲੇ ਬੈਲੀਆਂ ਨੂੰ, ਬੁਲਾ ਉਹਨਾਂ ਨੂੰ, ਕਿੱਥੇ ਨੇ ਉਹ?
ਮੇਰੀ ਗੱਲ ਸੁਣ ਲਾ।
ਹਾਂ।
ਚੁੱਪ ਕਰਕੇ ਨਾ ਇੱਥੇ ਬਹਿ ਜਾ। ਆ ਜਿਹੜੇ ਪੱਟਾਂ ਤੇ ਥਾਪੀਆਂ ਮਾਰਦਾ ਨਾ, ਇਹ ਨਾ ਹੋਣ ਕਿ ਰਹਿਣੇ ਨਾ ਤੇਰੇ।
ਆ ਮਲੰਗਾ ਦੀ ਮੇਰੇ ਸਾਲੇ ਦੀ ਕਿੱਥੇ ਪੇਸ ਪੈ ਗਈ ਮੇਰੇ।
ਆ ਤੂੰ ਗਾਹਾਂ ਰਾਜੇ ਫੁੱਲੇ ਦਾ ਪੁੱਤ ਆ ਨਾ।
ਮਾਰਾਂ ਨਾ ਮੇਰੇ ਸਾਲੇ ਦੇ ਜਬੜੇ ਤੇ, ਝਾਕਦੀ ਦੇਖ ਕਿਵੇਂ ਮੇਰੇ ਸਾਲੇ ਦੀ।
ਵੇ ਮੈਂ ਤਾਂ ਐ ਕਹਿੰਦੀ ਆ, ਚੁੱਪ ਕਰਕੇ ਟਿਕ ਜਾਏਗਾ, ਟਿਕ ਜਾਏਗਾ ਨਾ। ਤੂੰ ਛਿੱਤਰ ਖਾਏ ਬਿਨਾਂ ਨਾ ਟਿਕਦਾ ਹੀ ਨਹੀਂ, ਟਿਕਦਾ ਹੀ ਨਹੀਂ। ਆ ਜਾ, ਆ ਜਾ ਹੁਣ ਆ। ਸੱਦ, ਕਿਹੜੇ ਕੰਜਰ ਨੂੰ ਸੱਦਦਾ ਹੈ? ਲੈ, ਸੱਦੀ, ਸੱਦੀ।
ਓ ਮਾਰ।
ਸੱਦ, ਕਿਹੜੇ ਕੰਜਰ ਨੂੰ ਸੱਦਦਾ? ਲਿਆ, ਲਿਆ ਉਹਨੂੰ, ਲਿਆ ਜਿਹੜਾ ਪੰਚਾਇਤ ਚ ਚੌਰਾ ਤੇਰੇ ਨਾਲ ਗਿਆ ਸੀ। ਲਿਆ ਉਹਨੂੰ, ਲਿਆ ਉਹਨੂੰ, ਲਿਆ, ਲਿਆ, ਲਿਆ ਉਹਨੂੰ। ਹਰਾਮਜ਼ਾਦਾ ਨਾ ਹੋਵੇ ਤਾਂ। ਕਿੰਨਾ ਕਹਿਨੀ ਆ ਚੁੱਪ ਕਰ ਜਾ, ਚੁੱਪ ਕਰ ਜਾ, ਮਲੰਗ ਚੁੱਪੇ ਨਹੀਂ ਕਰਦਾ ਤੀ। ਮੇਰੇ ਭਾਈਆਂ ਨੂੰ ਤਾਂ ਸੱਦਣ ਦੀ ਲੋੜ ਨਹੀਂ, ਭਾਈਆਂ ਤਾਂ ਸ਼ੇਰਨੀ ਭੈਣੇ ਵਾਧੂ ਆ ਤੇਰੇ ਵਰਗੇ ਗਿੱਦੜਾਂ ਨੂੰ ਸਾਂਭਣ ਲਈ। ਆਇਆ ਵੱਡਾ ਚੌਰਾ। ਆ ਬੈਠੀ ਆ, ਤੂੰ ਵੜ ਕੇ ਦਿਖਾਈਂ ਹੁਣ ਕਮਰੇ 'ਚ, ਤੈਨੂੰ ਮੈਂ ਬਿਠਾਊਂ ਇੱਥੇ।
ਓ ਮਾਰਤੇ, ਓ ਮਾਰਤੇ। ਤੁਹਾਡੀ ਭੈਣ ਦੀ ਦਾ ਸੁਪਨਾ ਤੀ। ਓ ਹੋ ਹੋ ਹੋ। ਬੰਦਾ ਦੀ ਮਹਾ ਮਾਰਤੇ ਹੀ ਜੀ ਭੈਣ ਦੇ ਆਦੀ ਕੁੱਟ ਪਈ ਐ। ਰਾਤ ਨੂੰ ਵੀ ਸੁਪਨੇ ਚ ਐਂ ਲੱਗੀ ਵੀ ਮਾਂਜੇ ਵੱਜੀ ਜਾਂਦੇ ਨੇ। ਇੱਕ ਆਹ ਲਿਆਂਦੀ ਮੈਂ ਕਣਕ ਸੀਰੀਆਂ ਦਿਓ, ਉੱਥੇ ਜਾ ਕੇ ਬਹਿ ਗਈ ਆਪਦੇ ਪੇਕੀ। ਹੁਣ ਮੈਂ ਕਿਹਨੂੰ ਖਵਾਉਂਗਾ ਇਹ? ਪੈਰਾਂ ਥੱਲੇ ਆਈ ਜਾਂਦੀ ਐ। ਓਹੋ, ਬਚ ਗਿਆ ਅੱਜ ਤਾਂ। ਮੈਂ ਤਾਂ ਇਹਦੀ ਮਹਾ ਪੈ ਗਈ ਕੁੱਟ, ਸੁਪਨਾ ਆਇਆ ਤੀ।
ਵੇ ਖੜ ਜਾ, ਆਏ ਤੈਨੂੰ ਤਿਆਰ ਕਰਾਂ। ਲੈ ਇੱਥੇ ਬੈਠ। ਓਏ ਵੇ ਤੂੰ ਤਾਂ ਚੱਕਿਆ ਵੀ ਨਹੀਂ ਜਾਂਦਾ ਵੇ, ਪਿਓ ਵਰਗਾ ਦਕੂਸਾ ਜਿਹਾ। ਲੈ ਰੋਣ ਰੋਣ ਤੱਕ ਲੱਕ ਬੰਨ੍ਹੀ ਰੱਖਿਆ ਕਰ, ਤੇਰਾ ਪਿਓ ਵੀ ਰੋਣ ਤੱਕ ਹੀ ਲੱਕ ਬੰਨ੍ਹ ਕੇ ਰੱਖਦਾ ਆ। ਲੈ ਚੱਲ ਨਵ੍ਹਾਵਾਂ ਤੈਨੂੰ।
ਓਏ ਆ ਜਾ, ਬਹਿ ਜਾ।
ਉਹ ਮੈਂ ਨਹੀਂ ਬਹਿੰਦਾ ਯਾਰ, ਬੈਠੇ ਨੇ ਕੋਈ ਸੱਟੇ ਨੇ ਮੈਨੂੰ।
ਕੇਰਾਂ ਤਾਂ ਬਹਿ ਜਾਓ ਜੀ, ਤੁਸੀਂ ਬਹਿ ਜਾਓ।
ਓ ਭਾਈ ਮੈਂ ਨਹੀਂ ਬਹਿੰਦਾ, ਤੁਸੀਂ ਬਥੇਰਾ ਮੇਰਾ ਜਲੂਸ ਕੱਢਤਾ ਤੁਸੀਂ ਨੇ।
ਕੋਈ ਗੱਲ ਨਹੀਂ, ਬਹਿ ਜਾਓ ਤੁਸੀਂ, ਬਹਿ ਕੇ ਗੱਲ ਕਰਦੇ ਆ।
ਉਹ ਤੂੰ ਬਹਿ ਕੇ ਗੱਲ ਕਰਦਾ, ਤੂੰ ਬੈਠ ਸਹੀ।
ਕੋਈ ਨਾ, ਬਹਿ ਜਾ, ਬਹਿ ਜਾ, ਜਦੋਂ ਆਏ ਆ ਚਾਰ ਬੰਦੇ ਗੱਲ ਕਰਕੇ ਹੀ ਜਾਵਾਂਗੇ। ਕੋਈ ਗੱਲ
ਬਥੇਰਾ ਨੇ ਮੇਰਾ ਜਲੂਸ ਕੱਢਿਆ ਯਾਰ।
ਉਹ ਕੋਈ ਨਾ, ਫਿਰ ਕੀ ਹੁੰਦਾ ਜਲੂਸ ਕੱਢੇ, ਕੋਈ ਨਾ ਪੁੱਛਦੇ।
ਜਲੂਸ ਤਾਂ ਤੈਂ ਕਰਵਾਇਆ ਹੈ। ਤੂੰ ਅੱਡੇ ਆ ਜੀ ਬੰਦਿਆਂ ਦੀ ਗੱਲ ਕਰੀ ਤੀ ਕੋਈ।
ਦੇਖ।
ਕੀ ਗੱਲ ਹੋ ਗਈ ਤੀ ਓਏ?
ਕੁਛ ਵੀ ਨਹੀਂ ਗੱਲ ਹੋਈ, ਇਹਨਾਂ ਦਾ ਪੁੱਛਾ।
ਇਹਨੂੰ ਤਾਂ ਕਿੰਨਾ ਜਲੂਸ ਕੱਢ ਕੇ ਗਿਆ ਇਹ।
ਪੁੱਛ
ਇਹ ਪਿੰਡ 'ਚ ਮੂੰਹ ਦਿਖਾਉਣ ਜੋਗੇ ਨਹੀਂ ਛੱਡੇ।
ਹੈਂ ਓਏ, ਫਿਰ ਕਸੂਰ ਤਾਂ ਤੇਰਾ ਹੈ।
ਮੇਰਾ ਨਹੀਂ ਕਸੂਰ ਹੈਗਾ ਜੀ।
ਫਿਰ ਆਹ ਤੇਰੇ ਮੂੰਹ ਤੇ ਕਹੀ ਜਾਂਦੇ ਤੇਰੇ।
ਇਹ ਤਾਂ ਉਹੀ ਦੋਸ਼ਾਂ ਲਾਉਂਦੇ ਨੇ।
ਕੀ ਗੱਲ ਹੋਈ ਸੀ ਭਾਈ?
ਤੁਸੀਂ ਜਿਹਨੂੰ ਮਰਜ਼ੀ ਜਾ ਕੇ ਪੁੱਛੋ ਪਥੇਰਾਂ 'ਚ। ਇਹ ਤਾਂ ਮੇਰੀ ਦਾੜ੍ਹੀ 'ਚ ਹੱਥ ਪਾਉਂਦਾ ਸੀ, ਮੇਰੀ ਪੱਗ ਹਲੇ ਉੱਥੇ ਸੁੱਕਣੀ ਪਾਈ ਪਈ ਆ। ਅੱਜ ਮੈਂ ਤਾਂ ਹੀ ਬਦਲਵੀਂ ਬੰਨ੍ਹੀ ਆ।
ਐਂ ਕਿਵੇਂ ਪਰ ਪੱਗ ਨੂੰ ਹੱਥ ਕੱਟ ਪਾ ਲਿਆ?
ਪੁੱਛੋ ਇਹਨੂੰ, ਇਹਨੇ ਡੱਕ ਕੇ ਸਾਡਾ ਸਾਰੇ ਪਿੰਡ 'ਚ ਜਲੂਸ ਕੱਢਤਾ।
ਨਾ, ਦਾਰੂ ਤਾਂ ਨਹੀਂ ਪੀਂਦਾ ਹੈਗਾ।
ਕਿਉਂ ਨਹੀਂ ਪੀਂਦਾ?
ਨਾ, ਨਾ, ਦਾਰੂ ਨਹੀਂ।
ਦੀਪੇ, ਤੂੰ ਦੱਸ ਗੱਲ।
ਕਹਿੰਦਾ ਨੇ ਬਾਈ ਕਿ ਪੀਂਦਾ ਨਹੀਂ ਹੈਗਾ, ਇਹ ਤਾਂ ਚੋਰੀਓਂ ਪੀਂਦਾ ਹੈ।
ਦੇਖ, ਸਾਡੇ ਸਾਹਮਣੇ ਤਾਂ ਨਹੀਂ ਭਾਈ ਪੀਤੀ ਅੱਜ ਤੱਕ।
ਇਹ ਤਾਂ ਫੁੱਲ ਡੱਕਦਾ ਹੈਗਾ।
ਮੇਰੇ ਨਾਲ ਵੀ ਸੀਰ ਲਾਇਆ ਨੇ।
ਕਸਰ ਤਾਂ ਇਹ ਕੋਈ ਨਹੀਂ ਛੱਡਦਾ ਹੈਗਾ।
ਆਹ ਲੈ ਹੁਣ ਭਾਈ ਮੇਰੇ ਨਾਲ ਤੇ ਇਹ ਕੋਈ ਵਾਸਤਾ ਨਹੀਂ।
ਇਹਦੇ ਤਾਂ ਪਾਣੀ ਵੀ ਨਹੀਂ ਪਾਇਆ।
ਅੱਛਾ।
ਪਾਣੀ ਵੀ ਨਹੀਂ ਪਾਇਆ, ਪੌਣਾ ਗਲਾਸ ਮਾਰਿਆ ਚੋਰੀ ਮੁੰਡੇ ਤੋਂ।
ਫਿਰ ਜਦੋਂ ਇਹ ਆਪ ਪੁੱਠਾ ਸਿੱਧਾ ਬੋਲਣ ਲੱਗ ਗਿਆ, ਫਿਰ ਬਾਈ ਹੋਰੀਂ ਬੋਲੇ ਨੇ।
ਨਾ, ਫਿਰ ਤਾਂ ਹੱਕ ਬਣਦਾ।
ਕਿਉਂ ਇਹ ਦਾਰੂ ਪੀਤੀ ਸੀ?
ਕਿਉਂ ਬਾਈ, ਇਹਨੇ ਯਾਰ ਸਿਰ ਸਿਰ ਚੜ੍ਹੀ ਜਾਂਦਾ ਯਾਰ। ਓਏ ਝੱਟ ਦੇਖਣੇ ਆ ਜਾਓ, ਕੱਲੇ ਕੱਲੇ ਆ ਜਾਓ।
ਉਹ ਕੋਈ
ਉਹ ਤੂੰ ਟਿਕ ਜਾ।
ਕਾਪੀਆਂ ਮਾਰਦਾ।
ਤੋਰ ਇੱਧਰ ਕੱਲੇ ਕੱਲੇ ਨੂੰ।
ਉਹ ਤੂੰ ਬਹਿ ਜਾ।
ਬੈਠ ਬੈਠ।
ਹੋਰ ਹੁਣ ਸਾਲਾ ਲੋਟ ਹੀ ਨਹੀਂ ਆਉਂਦਾ
ਇੱਥੇ
ਨਹੀਂ ਆਉਂਦਾ ਨਾਲੇ ਹੋਰ।
ਆ ਬਾਈ ਹਾਏ ਨੇ ਆਪੀ ਗੱਲ ਕਰ।
ਇੱਥੇ ਲੜਾਈ ਕਰਨਾ।
ਅਜੇ ਤੁਹਾਡੇ ਸਾਹਮਣੇ ਬੋਲਦਾ।
ਆਇਆ ਦੇਖ ਲੈ।
ਕੋਈ ਨੀ, ਕੋਈ ਨੀ।
ਸਿਰ ਸਿਰ ਚੜ੍ਹੀ ਜਾਂਦੇ ਨੇ ਯਾਰ।
ਉਹ ਤੂੰ ਚੁੱਪ ਕਰ ਓਏ, ਜਿਹੜਾ ਤੂੰ ਸਾਨੂੰ ਨਾਲ ਲੈ ਕੇ ਆਇਆ, ਤੇਰਾ ਚੁੱਪ ਕਰਕੇ ਬਹਿ ਜਾ।
ਮੈਂ ਤੁਹਾਡੇ ਕਰਕੇ ਚੁੱਪ ਆਂ ਬਈ।
ਆ ਦੇਖ ਲਓ ਸਰਪੰਚ, ਅਜੇ ਦੇਖੋ ਬੋਲਣ ਦੀ ਤਾਂ ਇਹਨੂੰ ਅਕਲ ਨਹੀਂ ਹੈਗੀ। ਇਹ ਤੁਹਾਡੇ ਸਾਹਮਣੇ ਹੀ ਕੁਛ ਕਰਦਾ, ਮਗਰੋਂ ਕੀ ਕਰਦਾ ਹੋਣਾ?
ਉਦੋਂ ਦੀ ਨਾ ਕਿਤੇ ਮਾਂ ਕਰ ਤੁਰ ਪਈ ਤੀ ਉੱਠ ਕੇ।
ਉਹ ਚੱਲ ਮਾਂ ਕਰਦਾ, ਹੁਣ ਤੇ ਤੂੰ ਵੀ ਆਇਆ ਸੀ 200 ਬੰਦਾ ਲੈ ਕੇ, ਫੇਰ ਹੀ ਤੁਰੀ ਆ, ਉਹ ਕਿਹੜਾ ਕੱਲੀ ਤੁਰ ਪਈ?
ਦੇਖਦਾ ਰਹਿੰਦਾ ਕਿਵੇਂ ਜੀਭ ਚੱਲਦੀ ਆ, ਜੀਭ ਤਾਂ ਦੇਖ ਕਿਵੇਂ ਚੱਲਦੀ ਆ।
ਤੈਂ ਪੀਤੀ ਹੋਊ ਦਾਰੂ, ਪੱਕੀ ਪੀਤੀ ਹੋਊਗੀ।
ਉਹ ਬਾਈ, ਮੈਂ ਹੱਥ ਲਾਉਣਾ, ਤੂੰ ਤੇਰੇ ਨਾਲ ਮੈਂ ਰਹਿਣਾ ਬਾਈ।
ਨਾ, ਮੇਰੇ ਹੁੰਦੇ ਤਾਂ ਪੀਤੀ ਨਹੀਂ ਕਦੇ ਆਪਣੇ ਘਰੇ ਤਾਂ।
ਉਹ ਬੱਸ ਕਰ ਜਾ, ਤੂੰ ਕੀ ਬੋਲਣ ਨੂੰ ਮਰਦਾ? ਤੂੰ ਤਾਂ ਆਪ ਤੀਵੀਂ ਤੋਂ ਛਿੱਤਰ ਖਾਨਾ, ਬਿਸਤਰੇ 'ਚ ਤੂੰ ਮੂਤਦਾ ਦਾਰੂ ਪੀ ਕੇ।
ਦੇਖੋ ਕਿਵੇਂ ਚਾਬਰ ਚਾਬਰ ਬੋਲਦੀ ਹੈ।
ਪੰਚਾਇਤ ਨੂੰ ਨਹੀਂ ਬੋਲਦੇ।
ਐ
ਐ ਨਹੀਂ ਬੋਲਦੇ ਪੰਚਾਇਤ।
ਐ ਨਹੀਂ ਇਹ ਗੱਲ
ਦੇਖ।
ਵਧੀਆ ਕੰਮ ਕਰਦਾ ਹੈ।
ਸਰਪੰਚ ਮੈਂਬਰ, ਇਹ ਬਈ ਪੰਚਾਇਤ ਨਹੀਂ, ਇਹ ਉਹੀ ਆ ਜਿਹਦੇ ਨਾਲ ਰਲਿਆ ਹੋਇਆ ਇਹ।
ਚੱਲ ਸਿਆਣਾ ਬੰਦਾ ਤਾਂ ਆ ਜਾਂਦਾ, ਨਾਲ ਵਾਲੇ ਨੂੰ ਨਹੀਂ ਬੋਲਣਾ ਤੈਂ। ਬੋਲੀ
ਸਰਦਾਰ, ਪਰ ਬੋਤਲ ਤਾਂ ਇਹ ਸ਼ਾਮ ਨੂੰ ਦੇ ਕੇ ਤੋਰਦਾ ਆ।
ਹੋਰ?
ਅਜੇ ਕਹਿੰਦਾ ਮੈਂ ਪੀਂਦਾ ਨਹੀਂ ਹੈਗਾ।
ਜੇ ਮੇਰੇ ਸਾਲੇ ਚੱਜ ਦੇ ਹੋਵੇ ਤਾਂ ਕੁੜੀ ਚੱਜ ਦੀ ਹੋਵੇ, ਬਹੁਤ ਦੇਖ।
ਉਹ ਚੱਲ ਤੂੰ ਤਾਂ ਯਾਰ ਸਾਡੀ ਵੀ ਨਾਲ ਬੇਇੱਜ਼ਤੀ ਕਰਾਤੀ ਲਿਆ ਕੇ।
ਇਹ ਬਾਈ, ਮੇਰੀ ਗੱਲ ਸੁਣ ਓਏ, ਇਹ ਸਾਰੇ ਤੁਹਾਡੇ ਆ, ਇਹ ਕੁੜੀ ਨੂੰ ਉਰੇ ਬਿਠਾ ਲਿਆ ਮੌਜ ਨਾਲ।
ਮੈਥੋਂ ਆਹੀ ਉਂਗਲ ਜਿਹੀ ਨਾ ਤਰਾ ਲਈਂ ਮੇਰੇ ਛਾਨਕੜਿਆਂ ਦਾ।
ਬਾਈ ਚੁੱਪ ਕਰ।
ਪਹਿਲਾਂ ਉਂਗਲਾਂ ਚੱਕ ਚੱਕ ਗੱਲਾਂ ਕਰਦਾ ਯਾਰ।
ਸਿਆਣੇ ਬੰਦਿਆਂ ਦੀ ਗੱਲ
ਉਹ ਤੂੰ ਚੁੱਪ ਕਰ ਓਏ। ਉਰੇ ਤਾਂ ਇਹ ਭੁੱਖੀ ਮਰਦੀ ਐ, ਆਪਣੇ ਦੁੱਧ ਲੱਸੀ ਪੀਂਦੀ ਹੁੰਦੀ ਸੀ।
ਹਾਂ, ਕਿਤੇ ਵੇਖੀਂ ਰਿੜਕ ਰਿੜਕ ਕੇ ਨਾ ਮੈਂ ਐਡੀ ਪੀਪੀ ਭਰੀ ਆ, ਤੂੰ ਚੱਕ ਲਈ ਘਿਓ, ਤੇਰੀ ਬਹੂ ਦੀ ਪੰਜੀਰੀ 'ਚ ਕੰਮ ਆਊ।
ਨਾ ਜਦੋਂ ਪੋਚੇ ਲਾਉਣ ਜਾਂਦੇ, ਨਾਲ ਦੁੱਧ ਪਾਉਣੇ, ਨਾਲੇ ਲੱਸੀ ਪਾਉਣੇ ਤੈਨੂੰ।
ਉਹ ਚੱਲ ਤੂੰ ਕਿਉਂ ਬੋਲੀ ਜਾਂਦਾ ਯਾਰ, ਆਪਾਂ ਜਿਹੜੀ ਗੱਲ ਕਰਨੀ ਉਹ ਕਰਨੀ ਹੈਗੀ।
ਕੁੜੀ ਦਾ ਦੇਖ।
ਤੁਸੀਂ ਤਾਂ ਆਪ ਜੀ ਮਿਹਣੋ ਮਿਹਣੀ ਹੋ ਗਏ।
ਦੇਖ ਕੁੜੀ ਤਾਂ ਭੈਣ ਦੀ ਪਿੱਪਲ ਦੇ ਪੱਤੇ ਵਰਗੀ ਕਰਤੀ।
ਹਾਂ, ਤੂੰ ਤਾਂ ਬਾਹਲਾ ਢਿੱਡਾ ਤੇਰਾ ਤਾਂ ਆਪ ਹੀ, ਤੂੰ ਤਾਂ ਆਪ ਪੱਤੇ ਵਰਗੀ ਆ।
ਉਹ ਯਾਰ ਤੂੰ ਗੱਲ ਕਰ ਲੈਣ ਦੇ, ਚੁੱਪ ਕਰ ਜਾ।
ਉਹ ਮੈਥੋਂ ਮੈਥੋਂ ਇੱਜ਼ਤ ਨਾ ਲਾਹ ਲੈ।
ਬਾਈ, ਚੁੱਪ ਕਰ ਜਾ। ਤੂੰ ਚੱਲ ਚੁੱਪ ਕਰ ਜਾ, ਅਸੀਂ ਬੈਠੇ ਆਂ ਯਾਰ, ਗੱਲ ਕਰ ਲੈ ਜਿਹੜਾ ਕੋਈ ਕਰਨੀ ਹੈ।
ਏਦਾਂ ਹੋਵੇ ਹਵਾ 'ਚ ਕਿਤੇ।
ਤੂੰ ਚੁੱਪ ਕਰ ਜਾ ਬਾਈ, ਹੁਣ ਬਾਈ ਸੁਣ ਦੇ।
ਤੂੰ ਮੇਰੀ ਗੱਲ ਹੁਣ ਧੀਆਂ ਭੈਣਾਂ ਨੂੰ ਆਪਾਂ ਕਿੰਨਾ ਕੁ ਚਿਰ ਘਰੇ ਬਿਠਾ ਲਾਂਗੇ?
ਮੈਂ ਤੁਹਾਡੀ ਗੱਲ ਨਾਲ ਦੇਖੋ ਸਹਿਮਤ ਹਾਂ।
ਹਾਂ।
ਮੈਂ ਤੁਹਾਡੀ ਗੱਲ ਮੋੜਦਾ ਨਹੀਂ ਜਦੋਂ ਚਾਰ ਬੰਦੇ ਆ ਗਏ।
ਠੀਕ ਆ।
ਘੱਟੋ ਘੱਟ ਬੰਦੇ ਨੂੰ ਬੋਲਣ ਦੀ ਤਾਂ ਤਮੀਜ਼ ਚਾਹੀਦੀ ਆ।
ਚੱਲ ਕੋਈ ਗੱਲ ਨਹੀਂ, ਉਹਨੂੰ ਅਸੀਂ
ਉਹਦੇ ਸਾਡੀ ਬੇਇੱਜ਼ਤੀ ਕਰਾ ਗਿਆ।
ਉਹਨੂੰ ਅਸੀਂ ਸਮਝਾਵਾਂਗੇ। ਤੂੰ ਹੁਣ ਐਂ ਦੱਸ ਵੀ ਕੁੜੀ ਤੋਰਨੀ ਹੈ ਕਿ ਨਾ?
ਕਾਹਨੂੰ ਮੈਂਬਰ ਨਾ ਸਮਝਦਾ ਹੈ, ਮੈਂਬਰ ਸਮਝਦਾ ਨਹੀਂ ਇਹ।
ਚੱਲ ਕੇਰਾਂ ਤੂੰ ਸਾਡੀ ਗਾਰੰਟੀ ਤੇ ਤੋਰ।
ਦੇਖੋ, ਜ਼ਿੰਮੇਵਾਰੀ ਲੈ ਜਾਓ। ਮੈਂ ਕੁੜੀ ਤੋਰ ਦੂੰ।
ਜ਼ਿੰਮੇਵਾਰੀ ਹਾਂ, ਜ਼ਿੰਮੇਵਾਰੀ ਲੈ ਕੇ ਜਾਵਾਂ।
ਤਾਂ ਦੀਪੇ।
ਦੇਖ ਲੈ ਬਾਈ, ਬਾਈ
ਨਾ, ਜ਼ਿੰਮੇਵਾਰੀ ਲੈ ਕੇ ਜਾਊਂਗਾ।
ਹਾਂ, ਦੇਖੋ, ਕੱਲ ਨੂੰ ਲਾਂਭਾ ਨਾ ਜੇ ਭਾਈ, ਮੈਂ ਤਾਂ ਸੋਨੂੰ ਕਹੂੰਗਾ।
ਜੇ ਇਹਨੇ ਦਾਰੂ ਪੀ ਕੇ ਕੁੱਟੀ, ਨਾਲ ਮੈਂ ਵੀ ਲੱਗ ਕੇ ਕੁੱਟੂੰਗਾ ਇਹਨੂੰ। ਠੀਕ ਆ।
ਇਹ ਤਾਂ ਬਚ ਗਿਆ, ਤੂੰ ਕੀ ਕੁੱਟੇਗਾ? ਅਸੀਂ ਇਹਦੀਆਂ ਲੱਤਾਂ ਤੋੜ ਦਿੰਦੇ।
ਚੱਲ ਕੋਈ ਗੱਲ ਨਹੀਂ, ਐ ਹੁਣ ਧੀਆਂ ਆਪਣਾ।
ਬਾਈ, ਨਾਲੇ ਇਹਨੂੰ ਵੀ ਸਮਝਾਓ ਮਾੜਾ ਜਿਹਾ, ਇਹ ਵੀ ਜ਼ਿਆਦਾ ਬੋਲਦੀ ਹੈ।
ਚੱਲ ਬਾਈ, ਤੂੰ ਵੀ ਮਾੜੀ ਜਿਹੀ ਠੰਡੀ ਰੱਖ, ਕੁਛ ਨਹੀਂ ਹੁੰਦਾ ਹੈਗਾ।
ਇਹ ਇਹਦੇ ਵਿੱਚ ਕਸੂਰ ਆ, ਮੈਂ ਤੁਹਾਡੇ ਸਾਹਮਣੇ ਛਿੱਤਰ ਨਾ ਕਿਉਂ ਕੁੜੀ ਦੇ।
ਚੱਲ ਉਹਦਾ ਕਸੂਰ ਦਾ
ਮੈਂ ਤਾਂ ਠੰਡੀ ਹੋਈ ਆ, ਜੇ ਮੈਂ ਕਿਤੇ ਮਾੜੀ ਜਿਹੀ ਇਹ ਪੀ ਜਾਂਦਾ।
ਸਾਨੂੰ ਦੱਸੇ ਨਾ।
ਨਾ ਮੇਰੀਆਂ ਰਜਾਈਆਂ ਦੇਖੋ, ਸਾਰੀਆਂ ਪਾੜੀਆਂ ਪਈਆਂ ਨੇ।
ਨਾ ਕੁੜੀ ਪਾਂਚੇ ਮਾਰਦੀ ਆ, ਪਾਰਤੀਆਂ ਰਜਾਈਆਂ।
ਓਏ ਨਾ, ਆ ਦੇਖੀ ਬਾਈ, ਲਾਲ ਹੋ ਰਿਹਾ, ਦੇਖ ਮੇਰਾ ਟੂਹਾ।
ਆ ਦੇਖੋ ਓਏ।
ਸੇਕਾ ਨਾ ਵੀ ਰਜਾਈਆਂ ਪਾੜ ਕੇ ਮੈਂ।
ਉਹ ਡੱਕਿਆ ਕਿਸੇ ਨਾਲੀ 'ਚ ਡਿੱਗ ਗਿਆ, ਉਹ ਪਾਤੀਆਂ ਰਜਾਈਆਂ ਨੇ, ਛੇਕਾ ਦਿੰਦਾ ਇਹ।
ਛੋਟੇ ਭਾਈ, ਢੂਹੀ ਦਾ ਲਾਲ ਕਰੀ ਪਿਆ ਮਾਂਜੇ ਮਾਰ ਮਾਰ।
ਉਹ ਯਾਰ, ਲਾਲ ਕਿੱਥੇ ਹੋ ਗਈ? ਕੁੜੀ ਦਾ ਮਹੀਨਾ ਹੋ ਗਿਆ।
ਉਦੋਂ ਦੀ ਛਾਪੇ ਪਏ ਨੇ ਬਾਈ।
ਹਾਂ, ਛਾਪੇ ਪਏ ਨੇ।
ਲੈ, ਉਦੋਂ ਦੇ ਤੇਰੇ ਮਾਂਜੇ ਹੀ ਛੱਪੇ ਪਏ ਨੇ। ਉਦਾਂ ਤਾਂ ਕੋਈ ਜੇ ਤਖਤਾ ਖੁਰਚਣਾ ਲਾ ਕੇ ਦਾਗ ਦਿੱਤਾ ਹੁੰਦਾ, ਉਹਦਾ ਵੀ ਨਿਸ਼ਾਨ ਮਿਟ ਜਾਣਾ ਸੀ।
ਪਖੰਡ ਕਰਦਾ, ਪਖੰਡ।
ਕਿਸੇ ਪਾਸੋਂ ਛਿੱਤਰ ਖਾ ਕੇ ਆਇਆ ਹੋਊਗਾ।
ਨਹੀਂ, ਤੂੰ ਨਾ ਵਲ ਬੋਲ, ਤੇਰਾ ਮਾਰੇਗਾ ਚਾਪੜਾ ਮੇਰੇ ਸਾਲ।
ਬਾਈ।
ਉਹ ਛੁਡਾ ਇਹਨਾਂ ਨੂੰ।
ਓ ਬਾਈ।
ਮੇਰਾ ਸਾਲ
ਓ ਕੁੜੀਏ, ਤੂੰ ਇੱਧਰ ਬੈਠ।
ਸਾਡੇ ਹੁੰਦੇ ਮੰਨ
ਇੱਧਰ ਬੈਠ ਕੁੜੀਏ।
ਬੈਠ।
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 ਮੇਰੇ ਸਾਲੇ ਦੀ ਨੂੰ ਸਹਿ ਹੋ ਗਿਆ, ਉੱਚੀ ਹੋ।
ਤੂੰ ਮੂੰਹ ਸੰਭਾਲ ਕੇ ਬੋਲ ਮਾਰਿਆ।
ਸਾਡੇ ਹੁੰਦੇ ਕਿਵੇਂ ਬੋਲਦਾ ਤੂੰ ਐਂ?
ਪੂਰੇ ਰੱਖ ਦੇ ਡੰਡੇ ਕੱਢ।
ਉਹ ਤੂੰ ਟਿਕ ਜਾ।
ਬਾਈ ਯਾਰ, ਇੱਕ ਮਿੰਟ, ਗੱਲ।
ਦੇਖ ਲੈ ਕਿਵੇਂ ਬੋਲਦਾ ਹੈ।
ਇੱਥੇ ਤੂੰ ਗੋਡੇ ਕਢਾ ਕੇ ਵਗ ਜੇ ਮੈਥੋਂ।
ਹੱਥ ਲਾ ਕੇ ਦੇਖ ਲਈ ਕਿਤੇ ਫਿਰਦਾ ਹੋਵੇ।
ਚੁੱਪ ਕਰ ਭਾਈ, ਚੁੱਪ ਕਰ ਤੂੰ ਤਾਂ ਯਾਰ।
ਚੁੱਪ ਕਿਉਂ ਕਰ ਜੇ?
ਉਹ ਤੂੰ ਖੜ ਜਾ।
ਇਹਨੇ ਛੋਟੀਆਂ ਕਰੀਆਂ ਨੇ।
ਗੋਡੇ ਤਾਂ ਮੇਰੇ ਸਾਲੇ ਦੇ ਖੜੇ ਨੇ, ਮੇਰੇ ਨਾਲ ਲੜਾਈ ਕਰਦਾ ਹੈ।
ਗੋਡੇ ਮੁੰਡੇ।
ਜਾ ਯਾਰ ਤੂੰ।
ਉਹ ਜਾਇਆ ਤੂੰ।
ਬਾਈ ਜੀ, ਤੁਸੀਂ ਆਏ ਹੋ।
ਹਾਂਜੀ।
ਕੋਈ ਸਾਰੀ ਸਮਝ ਨਾਲ ਗੱਲ ਕਰੋ ਤਾਂ।
ਗੱਲ ਤਾਂ ਅਸੀਂ ਸਮਝਣਾ ਹੀ ਕਰਦੇ ਆ, ਤੂੰ ਸਾਨੂੰ ਕਾਹਤੋਂ ਲੈ ਕੇ ਦੀ ਜਦੋਂ ਤੁਸੀਂ ਉਰੇ ਲੜਨਾ ਸੀਗਾ?
ਦੇਖ ਬਾਈ, ਤੁਹਾਡੇ ਸਾਹਮਣੇ ਆ, ਘਰੇ ਤਾਂ ਮੈਨੂੰ ਕੁੜਦੀ ਕੁੜਦੀ ਉਰੇ ਵੀ ਮੇਰੇ ਮਾਰਿਆ ਦੇਖੀ।
ਤੂੰ ਵੀ ਮਾੜਾ ਜਿਹਾ ਠੰਡਾ ਰਹੇ, ਜਦੋਂ ਸਾਨੂੰ ਨਾਲ ਲੈ ਕੇ ਅਸੀਂ ਗੱਲ ਕਰਾਂਗੇ ਕੋਈ।
ਗੱਲ ਸੁਣ ਓਏ।
ਹਾਂ ਬਾਈ।
ਇਹਦੇ ਵਿੱਚ ਲਾਣੇਦਾਰਨੀ ਚ ਕਸੂਰ ਨਹੀਂ ਹੈਗਾ, ਕਸੂਰ ਸਾਰਾ ਤੇਰੇ ਚ ਹੈ।
ਹਾਂ ਬਾਈ, ਮੇਰੇ ਮਾਂਜੇ ਮਾਰਦੇ ਮੇਰਾ।
ਤੈਨੂੰ ਜੇ ਮੈਂ
ਹੁਣ ਪਤਾ ਲੱਗ ਗਿਆ ਤੁਹਾਨੂੰ, ਹੁਣ ਪਤਾ ਲੱਗ ਗਿਆ।
ਤੈਨੂੰ ਜੇ ਹੱਥ ਨਾਲ ਮੈਂ ਘੁੱਟ ਪਿਆ ਦੇਣਾ ਵੀ ਚੱਲ ਥੱਕਿਆ ਹੋਇਆ ਹੈ। ਆ ਕੇ ਫਿਰ ਤੂੰ ਆ ਕੇ ਇੱਥੇ ਘਰੇ ਝੱਜੂ ਪਾਉਣ ਲੱਗਿਆ ਨਾ, ਜਵਾਕਾਂ ਨੂੰ ਤੂੰ ਪਾਈ ਜਾਂਦਾ, ਨਿੱਕੇ ਨਿੱਕੇ ਜਵਾਕ ਨੇ ਉਹ ਵਿਚਾਰੇ, ਦੇਖ ਲਾ, ਉਹ ਖੜੀ ਆ ਕੁੜੀ ਖੜੀ ਆ, ਮੁੰਡਾ ਖੜਾ।
ਉਹ ਇਹ ਤਾਂ ਬਾਈ ਪਹਿਲੀ ਵਾਰੀ ਸੁਣਿਆ ਵੀ ਸ਼ਰਾਬੀ ਦਾ ਬਹੂ ਨੂੰ ਕੁੱਟਦਾ ਦੇਖਦਾ, ਸ਼ਰਾਬੀ ਨੂੰ ਕੁੱਟਦੀ ਆ, ਮੈਨੂੰ ਕੁੱਟਦੀ ਆ।
ਨਹੀਂ ਯਾਰ, ਤਾਂ ਮੇਰੀ ਵੀ ਨਾਲ ਬੇਇੱਜ਼ਤੀ ਕਰਾਤੀ। ਜੇ ਤੈਨੂੰ ਮੈਂ ਘੁੱਟ ਲਵਾਉਣਾ ਤਾਂ ਤੂੰ ਆ ਕੇ ਘਰੇ ਕਲੇਸ਼ ਕਰਦਾ।
ਹੁਣ ਤਾਂ ਤੈਨੂੰ ਪਤਾ ਲੱਗ ਗਿਆ ਕੁੜੀ ਵਿਆਹੁਣ ਵਾਲੀ ਆ, ਇਹਨੂੰ ਸ਼ਰਮ ਨਹੀਂ ਆਉਂਦੀ?
ਤੂੰ ਜਵਾਕਾਂ ਨੂੰ ਪੜਾ।
ਬਰਾਬਰ ਦੀ ਕੁੜੀ।
ਇਹ ਵਿਚਾਰੇ ਉਰੇ ਫਿਰਦੇ ਨੇ ਖੇਡਦੇ।
ਤੂੰ ਮਾੜਾ ਮੋਟਾ ਜਵਾਕਾਂ ਦੀ ਪੜ੍ਹਾਈ ਖਰਾਬ ਕਰੀ ਜਾਂਦਾ ਤੂੰ ਨਾਲ ਤਾਂ।
ਤੂੰ ਬਾਈ ਬਣ ਕੇ ਇਹਨੂੰ ਨਾਲ ਲੈ ਕੇ ਚੱਲਾਂਗੇ ਚੱਲ।
ਫਿਰ ਕਸੂਰ ਮੰਨ ਭਰਾਵਾ, ਕਹਿੰਦਾ ਮੇਰੇ 'ਚ ਗਲਤੀ ਹੈ, ਤੂੰ ਮੁੜ ਕੇ ਮੈਂ ਨਾ ਪੀਵਾਂ।
ਲੈ, ਇੱਕ ਗਲਤੀ ਥੋੜੀ ਨਾ ਆ ਇਹਦੇ, ਪਤਾ ਕਿੱਡੇ ਕਿੱਡੇ ਐਬ ਨੇ। ਮੈਂ ਪਹਿਲਾਂ ਸੋਚਿਆ ਕਿ ਚੱਲ ਇਹਨੂੰ ਕੋਈ ਕਸਰ ਹੁੰਦੀ ਹੋਣੀ, ਤਾਂ ਨਹੀਂ ਕਿਤੇ ਕੰਮ ਵੱਲ ਮੂੰਹ ਕਰਦਾ ਹੈ। ਮੈਂ ਲੈ ਗਈ ਥੋਲਾ ਪਵਾਉਣ, ਉਹ ਪਹੁੰਚਿਆ ਹੋਇਆ ਸੰਤ ਸੀਗਾ, ਦੇਖ ਲਾ ਆਪਣਾ ਸਾਰਾ ਪਿੰਡ ਜਾਂਦਾ ਉਹਦੇ ਕੋਲੇ। ਉਹਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਕੇ ਆਇਆ ਇਹ, ਉਹਨੂੰ ਇੰਨਾ ਮਾੜਾ ਬੋਲ ਕੇ ਆਇਆ।
ਗੱਲ ਸੁਣ, ਇਹਨੂੰ ਹੈਗੀ ਤੀ ਬਗਾਨੀ ਹਵਾ।
ਹਾਂ, ਸੁਭਾਅ ਸੀ, ਛਿੱਤਰਾਂ ਦੀ ਘਾਟ ਆ ਇਹਨੂੰ, ਹਵਾ ਹੁਵਾ ਕੋਈ ਨਹੀਂ, ਜੇ ਹਵਾ ਹੁੰਦੀ ਬਾਬੇ ਕੋਲੇ ਖੜਦਾ।
ਕਹਿੰਦੀ ਬਾਬੇ ਨੂੰ ਵੀ ਕੁੱਟਿਆ ਆ।
ਹਾਂ।
ਚਲ ਉਰੇ ਆ ਲਾਣੇਦਾਰ ਮਾੜਾ ਜਿਹਾ ਗੱਲ।
ਮੈਂ ਸੁਣਨਾ ਦੀ ਕੋਈ ਗੱਲ ਮੈਂ।
ਸੁਣ ਸੁਣ ਬਾਈ, ਕੋਈ ਨਾ।
ਪਕੜ ਤਾਂ ਬਿਠਾ ਨਹੀਂ ਸਕਦੇ।
ਸਟਾਰਟ। ਵੇ ਖੜ ਜਾ, ਆ ਤੈਨੂੰ ਤਿਆਰ ਕਰਾਂ। ਲੈ ਇੱਥੇ ਬੈਠ। ਤੂੰ ਤਾਂ ਚੱਕਿਆ ਵੀ ਨਹੀਂ ਜਾਂਦਾ ਵੇ, ਪਿਓ ਵਰਗਾ ਦਕੂਸਾ ਜਿਹਾ। ਮੈਂ ਰੋਣ ਰੋਣ ਤੱਕ ਲੱਕ ਬੰਨੀ ਰੱਖਿਆ ਕਰ, ਤੇਰਾ ਪਿਓ ਵੀ ਰੋਣ ਤੱਕ ਹੀ ਲੱਕ ਬੰਨ ਕੇ ਰੱਖਦਾ ਆ। ਲੈ ਚੱਲ ਨਵਾਵਾਂ ਤੈਨੂੰ। ਭੱਜੇ ਗਿਆ।